ਕੇਂਦਰ ਸਰਕਾਰ ਦੇ ਮੰਤਰੀ ਸੁਸ਼ੀਲ ਕੁਮਾਰ ਸ਼ਿੰਦੇ ਵੱਲੋਂ ਜੈਪੁਰ ਵਿਖੇ ਦਿੱਤੇ ਗਏ ਬਿਆਨਾਂ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ ਅਤੇ ਲੋਕਾਂ ਵੱਲੋਂ ਇਸ ਖਿਲਾਫ ਆਵਾਜ਼ ਉਠਾਉਂਦੇ ਹੋਏ ਸ਼ਹਿਰਾਂ ਵਿੱਚ ਰੋਸ ਧਰਨੇ ਦਿੱਤੇ ਜਾ ਰਹੇ ਨੇ। ਇਸੇ ਤਰ੍ਹਾਂ ਹੀ Rampura Phul ਅਤੇ ਗੁਰੂ ਸਾਹਿਬ ਦੇ ਲੋਕਾਂ ਨੇ ਵੀ ਇਸ ਸੰਬੰਧੀ ਰੋਸ ਪ੍ਰਦਰਸ਼ਨ ਕੀਤਾ।
ਇਹ ਦ੍ਰਿਸ਼ ਨੇ Rampura Phul ਦੇ, ਜਿੱਥੋਂ ਦੇ ਮੇਨ ਚੌਂਕ ਵਿਖੇ ਭਾਰਤੀ ਜਨਤਾ ਪਾਰਟੀ ਮੰਡਲ Rampura Phul, ਬਜਰੰਗ ਦਲ, ਵਿਸ਼ਵ ਹਿੰਦੂ ਪਰਿਸ਼ਦ, ਰਾਸ਼ਟਰੀ ਸਵੈਂਸੇਵਕ ਸੰਘ, ਸੇਵਾ ਭਾਰਤੀ ਆਦਿ ਵੱਲੋਂ ਕੇਂਦਰ ਸਰਕਾਰ ਦੇ ਮੰਤਰੀ ਸੁਸ਼ੀਲ ਕੁਮਾਰ ਸ਼ਿੰਦੇ ਵੱਲੋਂ ਦਿੱਤੇ ਗਏ ਬਿਆਨਾਂ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਗਿਆ। ਧਰਨਾਕਾਰੀਆਂ ਨੇ ਸੁਸ਼ੀਲ ਕੁਮਾਰ ਵੱਲੋਂ ਦਿੱਤੇ ਗਏ ਬਿਆਨਾਂ ਦੀ ਨਿੰਦਾ ਕਰਦਿਆਂ ਸੁਸ਼ੀਲ ਕੁਮਾਰ ਨੂੰ ਕੇਂਦਰ ਸਰਕਾਰ ਵੱਲੋਂ ਬਰਖਾਸਤ ਕਰਨ ਦੀ ਮੰਗ ਕੀਤੀ ਹੈ। ਇਸ ਮੌਕੇ ਕਾਰਜਕਰਤਾਵਾਂ ਨੇ ਇੱਕ ਪੁਤਲਾ ਵੀ ਫੂਕਿਆ। ਇਸ ਸੰਬੰਧੀ ਕੁਝ ਧਰਨਾਕਾਰੀਆਂ ਨੇ ਮੀਡੀਆ ਨਾਲ ਗੱਲਬਾਤ ਵੀ ਕੀਤੀ।
ਔਰ ਦੂਸਰੀ ਪਾਰਟੀਆਂ ਤੇ, ਦੇਸ਼ ਧਰਮ ਦੀਆਂ ਪਾਰਟੀਆਂ ਤੇ, ਜਦ ਪਾਕਿਸਤਾਨ ਦੇ ਨਾਲ ਜੰਗ ਲੱਗਿਆ, ਉਹ ਰਾਸ ਜਦ ਸਵੈਮ ਸੇਵਕ ਸੰਘ ਤੇ ਭਾਰਤੀ ਜਨਤਾ ਪਾਰਟੀ ਵਾਲੇ ਉਹਨਾਂ ਨੂੰ ਭੋਜਨ ਦੇ ਕੇ ਆਉਂਦੇ ਸੀ, ਉਹਨਾਂ ਦੇ ਜਾ ਕੇ ਸਿਵਰਾਂ ਦੇ ਵਿੱਚ ਉਹਨਾਂ ਨੂੰ ਮਦਦ ਦਿੰਦੇ ਸੀ, ਉਹ ਦੇਸ਼ ਭਗਤ ਨਹੀਂ ਸੀ? ਕਾਂਗਰਸ ਨੇ ਕੀ ਕਰਿਆ? ਜਦ ਕੋਈ ਵੀ ਇੱਥੇ ਹੜ੍ਹ ਆਏ ਹੈ ਤਾਂ ਵੀ ਸੰਘ ਨੇ ਕੰਮ ਕੀਤਾਗਾ। ਸੋ ਮੈਂ ਇਸ ਦੀ ਪੁਰਜ਼ੋਰ ਨਿੰਦਿਆ ਕਰਦਾ ਹਾਂ ਵੀ ਇਹ ਜੇ।
ਤੇ ਕਾਂਗਰਸ ਦਾ ਗ੍ਰਹਿ ਮੰਤਰੀ ਹੈ, ਉਹਨੇ ਬਿਆਨ ਦਿੱਤੇ ਆ ਜੋ ਬੀਜੇਪੀ ਦੇ ਸੰਘ ਦੇ ਖਿਲਾਫ ਦਿੱਤੇ ਆ, ਉਹ ਬਿਲਕੁਲ ਗਲਤ ਦਿੱਤੇ ਆ। ਉਹਨੂੰ ਕਾਂਗਰਸ ਚੋਂ ਚੱਲਦਾ ਕਰਨਾ ਚਾਹੀਦਾ ਹੈ। ਕਾਂਗਰਸ ਨੂੰ ਵੀਰਾਂ ਨੇ ਤਾਂ ਕੁਰਬਾਨੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ, ਜੋ ਵੀ ਹਿੰਦੂਆਂ ਦਾ ਅੱਜ ਤੱਕ ਦੇਣ ਹੈ ਹਿੰਦੁਸਤਾਨ ਲਈ, ਉਹ ਕੁਰਬਾਨੀਆਂ ਸ਼ਹੀਦ ਹੋਏ।
ਜੋ ਕੇਂਦਰ ਦਾ ਇੱਕ ਮੰਤਰੀ ਸ਼ਿੰਦੇ ਆਰਐਸਐਸ ਅਤੇ ਬੀਜੇਪੀ ਨੂੰ ਕਹਿੰਦਾ ਹੈ ਕਿ ਉਹ ਕੈਂਪਾਂ 'ਚ ਅੱਤਵਾਦੀ ਪੈਦਾ ਕਰਦੇ ਹੈ, ਕੀ ਮੈਂ ਉਹਨਾਂ ਨੂੰ ਪੁੱਛਦਾ ਕਿ ਜੋ ਸਾਡੇ ਆਰਐਸਐਸ ਦੇ ਸ਼੍ਰੀ ਰਾਮਚੰਦਰ ਜੀ ਸਾਡੇ ਮੇਨ ਆਦਰਸ਼ ਪੁਰਸ਼ ਨੇ, ਉਹ ਅੱਤਵਾਦੀ ਹੈ? ਕੀ ਸ਼੍ਰੀ ਅਟਲ ਬਿਹਾਰੀ ਵਾਜਪੇਈ ਜੀ, ਜੋ ਸਾਡੇ ਪੂਰਵ ਪ੍ਰਧਾਨ ਮੰਤਰੀ ਹੈ, ਉਹ ਆਰਐਸਐਸ ਚੋਂ ਹੀ ਪੈਦਾ ਹੋਏ ਹੈ, ਕੀ ਉਹ ਅੱਤਵਾਦੀ ਹੈ? ਇਹ ਲੋਕ।